ਹੋ ਗਿਆ ਨੀ ਤੇਰੇ ਯਾਰ ਨੂੰ ਬਦਲੀਏ ਨਾਰੇ ਗੋਲੀ ਦਾ ਆਰਡਰ ਹੋ ਗਿਆ ਨੀ ਤੇਰੇ ਯਾਰ ਨੂੰ ਬਦਲੀਏ ਨਾਰੇ।
ਇਸ ਗਾਣੇ ਨੂੰ ਆਪਣੀ ਜ਼ਿੰਦਗੀ ਦੀ ਹਕੀਕਤ ਸਮਝ ਬੈਠਾ ਹੈ gangster vicky gonder. Vicky gonder ਨੂੰ ਲੱਗ ਰਿਹਾ ਹੈ ਕਿ ਉਸ ਨੂੰ ਗੋਲੀ ਮਾਰਨ ਦੇ ਆਰਡਰ ਹੋ ਗਏ ਨੇ। vicky gonder ਨੇ ਇਸ ਗਾਣੇ ਦੀਆਂ ਲਾਈਨਾਂ ਲਿਖ ਕੇ ਫੇਸਬੁੱਕ ਦੇ ਜ਼ਰੀਏ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਇਸ ਗਾਣੇ ਦੀਆਂ ਲਾਈਨਾਂ vicky gonder ਦੇ ਪੇਜ ਦੇ ਉੱਤੇ ਅੱਜ ਸਵੇਰੇ ਪੋਸਟ ਕੀਤੀਆਂ ਗਈਆਂ ਨੇ। 1 ਜੁਲਾਈ ਨੂੰ ਸਵੇਰੇ 6 ਵਜੇ ਦੇ ਕਰੀਬ ਫੇਸਬੁੱਕ ਦੇ ਉੱਤੇ vicky gonder ਨੇ ਇਸ ਗੀਤ ਦੀਆਂ ਲਾਈਨਾਂ ਲਿਖੀਆਂ ਨੇ। ਇਸ ਦੇ ਨਾਲ ਹੀ ਉਸਨੇ ਆਪਣੇ ਪੁਰਾਣੇ ਸਾਥੀ ਸ਼ੇਰਾ ਕੁਬਾਨ ਤੇ ਨੀਟਾ ਦਿਓਲ ਦੇ ਨਾਲ ਆਪਣੀ ਇੱਕ ਫੋਟੋ ਵੀ ਪਾਈ ਹੈ, ਜਿਸ ਉੱਤੇ ਇੱਕ ਪੁਰਾਣੀ ਯਾਦ ਲਿਖਿਆ ਹੈ। ਪਰ ਫੇਸਬੁੱਕ ਦੇ ਉੱਤੇ vicky gonder ਨੇ ਇਹੋ ਜਿਹੀਆਂ ਲਾਈਨਾਂ ਲਿਖ ਕੇ ਇਹ ਸ਼ੰਕਾ ਜਤਾ ਦਿੱਤੀ ਹੈ ਕਿ ਪੁਲਿਸ ਉਸ ਦੇ ਐਨਕਾਊਂਟਰ ਦੀ ਤਿਆਰੀ 'ਚ ਹੈ। vicky gonder ਇਸ ਗੀਤ ਦੇ ਜ਼ਰੀਏ ਸਿੱਧਾ ਸਿੱਧਾ ਲਿਖ ਰਿਹਾ ਹੈ ਕਿ ਉਸ ਨੂੰ ਗੋਲੀ ਮਾਰਨ ਦੇ ਆਰਡਰ ਹੋ ਗਏ ਨੇ। vicky gonder ਦੀ ਇਸ ਸੋਚ ਵਿੱਚ ਕਿੰਨੀ ਕੁ ਸੱਚਾਈ ਹੈ, ਇਸ ਦਾ ਖੁਲਾਸਾ ਤਾਂ ਉਦੋਂ ਹੋਏਗਾ ਜਦੋਂ vicky gonder ਦਾ PUNJAB POLICE ਦੇ ਨਾਲ ਸਾਹਮਣਾ ਹੋਏਗਾ। ਪਰ ਜਿਸ ਤਰੀਕੇ ਦੀਆਂ ਪੋਸਟਾਂ ਫੇਸਬੁੱਕ ਦੇ ਉੱਤੇ vicky gonder ਪਾ ਰਿਹਾ ਹੈ, ਉਸ ਨਾਲ ਲੱਗਦਾ ਨਹੀਂ ਕਿ ਉਸ ਨੂੰ ਪੁਲਿਸ ਦਾ ਕੋਈ ਡਰ ਬਚਿਆ ਹੈ। DainikMail Punjabi TV ਦੀ ਰਿਪੋਰਟ।